ਬਿਨ ਸੰਗਤ ਮੈਲ ਭਰੀਜੇ ਜੀਉ। ਜੇ ਸਤ ਸੰਗਤ ਨਾ ਹੋਈ, ਮੈਲ ਘਟਣੀ ਨਹੀਂ ਹੈ। ਜਿਵੇਂ ਪਾਣੀ ਹੈ, ਉਹ ਪਾਣੀ ਦਾ ਸੁਭਾਅ ਹੈ, ਉਸਨੇ ਗੰਦਗੀ ਨੂੰ ਸਾਫ਼ ਕਰਨਾ ਹੈ। ਜੇ ਹੁਣ ਮੈਲ ਨੂੰ ਅਸੀਂ ਬਚਾਈ ਬੈਠੇ ਰਹਾਂਗੇ, ਨਾ ਤਨ ਨੂੰ ਸਾਫ਼ ਕੀਤਾ, ਨਾ ਤਨ ਤੇ ਪਹਿਨੇ ਵਸਤਰ ਸਾਫ਼ ਕੀਤੇ, ਪਾਣੀ ਤੋਂ ਦੂਰ ਰੱਖੀ ਹੈ, ਤੇ ਦਿਨੋਂ ਦਿਨ ਉਹ ਮੈਲਾ ਹੀ ਹੋਵੇਗਾ ਨਾ। ਉਸੇ ਤਰ੍ਹਾਂ ਹੀ ਜੇ ਇਸ ਮਨ ਨੂੰ ਬਾਣੀ ਤੋਂ ਦੂਰ ਰੱਖੇ ਹੈ, ਕਿ ਇਸ ਮਨ ਨੂੰ ਬਾਣੀ ਤੋਂ ਦੂਰ ਰੱਖੇ ਹੈ, ਜਿਸ ਬਾਣੀ ਨੇ ਮਨ ਨੂੰ ਧੋਣਾ ਹੈ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੈ ਰੰਗ। ਨਾਮ ਦੇ ਨਾਲ ਧੋਤੀ ਜਾਣੀ ਹੈ। ਨਾਮ ਕਿੱਥੇ ਜਪੀ? ਸਤ ਸੰਗਤ ਕੈਸੀ ਜਾਣੀ, ਜਿੱਥੇ ਏਕੋ ਨਾਮ ਵਖਾਣੀਏ। ਜਿੱਥੇ ਨਾਮ ਦੀ ਗੱਲ ਹੋ ਰਹੀ ਹੈ, ਭਜਨ ਦੀ ਗੱਲ ਹੋ ਰਹੀ ਹੈ, ਉਹ ਜਗ੍ਹਾ ਹੈ ਸਤ ਸੰਗਤ। ਹੁਣ ਸਤ ਸੰਗਤ ਵਿੱਚ ਆ ਗਏ ਹੈ, ਮਨ ਲੈ ਕੇ ਆ ਗਏ ਹੈ। ਸਤ ਸੰਗਤ ਦੇ ਬੋਲ, ਗੁਰਬਾਣੀ ਦੇ ਬੋਲ, ਕੋਈ ਪੜ੍ਹੇ ਕੋਈ ਸੁਣਾਵੇ, ਇਹ ਮਾਇਨੇ ਨਹੀਂ ਰੱਖਦਾ। ਮਾਇਨੇ ਇਹ ਰੱਖਦਾ ਹੈ, ਇਹ ਬੋਲ ਹੈ ਕਿਸ ਦੇ। ਵੀ ਜਦੋਂ ਸੁਨੇਹਾ ਆਉਂਦਾ ਹੈ, ਕੋਈ ਮੈਸੇਜ ਆਉਂਦਾ ਹੈ, ਕੋਈ ਸਰਕਾਰ ਦਾ ਮੈਸੇਜ ਆ ਗਿਆ, ਕੋਈ ਰਾਸ਼ਨ ਵੰਡਣਾ, ਕੋਈ ਪਾਬੰਦੀ ਲਾਉਣੀ ਹੈ, ਕੁਛ ਵੀ ਹੈ, ਉਹ ਤਾਂ ਬਈ ਸਰਕਾਰ ਦਾ ਹੁਕਮ ਹੁੰਦਾ ਹੈ। ਪੜ੍ਹ ਕੇ ਤਾਂ ਕੋਈ ਵੀ ਸੁਣਾ ਸਕਦਾ, ਕੋਈ ਵੀ ਅਨਾਉਂਸਮੈਂਟ ਕਰ ਸਕਦਾ ਹੈ ਕਿ ਘਰ ਘਰ ਸੁਨੇਹਾ ਪਹੁੰਚਾ ਸਕਦਾ ਹੈ, ਉਹ ਤਾਂ ਕਿਸੇ ਨੂੰ ਵੀ ਅਧਿਕਾਰ ਹੈ। ਪਰ ਅਸਲ ਦੇ ਵਿੱਚ ਉਹ ਹੁਕਮ ਸਰਕਾਰ ਦਾ ਹੈ। ਉਸੇ ਤਰ੍ਹਾਂ ਹੀ ਬਾਣੀ ਹੈ। ਬਾਣੀ ਹੈ ਭਾਈ, ਇਸ ਨੂੰ ਕੋਈ ਮਾਇਨੇ ਨਹੀਂ ਰੱਖਦਾ ਕਿਸ ਜਰੀਏ ਦੁਆਰਾ ਤੁਸੀਂ ਸੁਣਦੇ ਹੋ। ਪਹਿਲਾਂ ਇੱਕੋ ਹੀ ਜਰੀਆ ਹੁੰਦਾ ਸੀ, ਮੁਖ ਤੋਂ ਬੋਲਣਾ। ਫਿਰ ਹੌਲੀ ਹੌਲੀ ਸਮਾਂ ਦਿਨ ਬ ਦਿਨ ਬਦਲਦਾ ਜਾ ਰਿਹਾ ਹੈ। ਟੈਕਨੋਲੋਜੀ ਆ ਗਈ, ਤਕਨੀਕ ਆ ਗਈ, ਟੇਪਾਂ ਆਈਆਂ, ਕੈਸਟਾਂ ਆਈਆਂ, ਫਿਰ ਮੋਬਾਈਲ ਆ ਗਏ, ਮੈਮਰੀ ਕਾਰਡ ਆ ਗਏ, ਚਿਪਸ ਆ ਗਈ, ਹਾਰਡ ਡਿਸਕ ਆ ਗਈ, ਬੇਅੰਤ ਐਪ ਆ ਗਏ ਜਿਨ੍ਹਾਂ ਦੇ ਦੁਆਰਾ ਤੁਸੀਂ ਬਾਣੀ ਸਰਵਣ ਕਰ ਸਕਦੇ ਹੋ।
ਹੁਣ ਪਾਣੀ ਨੂੰ ਭਾਵੇਂ ਗਲਾਸ 'ਚ ਪਾ ਕੇ ਪੀ, ਭਾਵੇਂ ਉਸ ਨੂੰ ਬੋਤਲ ਦੁਆਰਾ ਪੀ, ਜਾਂ ਹੋਰ ਕਿਸੇ ਵੀ ਤਰੀਕੇ ਨਾਲ ਉਸ ਪਾਣੀ ਨੂੰ ਪੀਵੇਂਗਾ, ਉਸਨੇ ਤੇਰੀ ਪਿਆਸ ਬੁਝਾਣੀ ਹੈ। ਹੁਣ ਗੁਰਬਾਣੀ ਹੈ, ਇਸ ਗੁਰਬਾਣੀ ਨੂੰ ਜੇ ਭਾਈ ਤੂੰ ਕਿਸੇ ਦੇ ਮੁਖ ਤੋਂ ਸੁਣ ਲਏਗਾ, ਜਾਂ ਤੂੰ ਖੁਦ ਪੜ੍ਹ ਸਕਦਾ ਹੈ, ਪੜ੍ਹ ਲਏਗਾ, ਜਾਂ ਭਾਵੇਂ ਗੁਰਦੁਆਰਿਆਂ ਦੇ ਸਪੀਕਰ ਚੱਲਦੇ ਹੈ ਜਾਂ ਕੋਈ ਹੋਰ ਮਾਧਿਅਮ ਹੁੰਦੇ ਹੈ ਕਿ ਜਾਂ ਤੁਸੀਂ ਘਰ ਵਿੱਚ ਟੀਵੀ ਤੇ ਲਾਈਵ ਸੁਣਦੇ ਹੋ, ਗੁਰਬਾਣੀ ਸਰਵਣ ਕਰਦੇ ਹੋ, ਮੋਬਾਈਲ ਹੈ, ਚਿਪ ਹੈ, ਐਸੇ ਸੋ ਮੈਨੀ ਜੋ ਅੱਜ ਦੀ ਤਕਨੀਕ ਦੇ ਮੁਤਾਬਕ ਐਸੇ ਸੋਰਸ ਹਨ ਜਿਨ੍ਹਾਂ ਨਾਲ ਭਾਈ ਤੂੰ ਬਾਣੀ ਸਰਵਣ ਕਰ ਸਕਦਾ ਹੈ। ਹੁਣ ਜਿਸ ਤਰ੍ਹਾਂ ਪਾਣੀ ਕਿਸੇ ਵੀ ਤਰੀਕੇ ਨਾਲ ਪੀਤਾ, ਉਸਨੇ ਤਾਂ ਤੇਰੀ ਅੰਦਰ ਦੀ ਪਿਆਸ ਬੁਝਾਣੀ ਹੈ। ਹੁਣ ਗੁਰਬਾਣੀ ਨੂੰ ਕਿਸੇ ਵੀ ਤਰੀਕੇ ਨਾਲ ਸਰਵਣ ਕਰ ਲੈ, ਆਪਣੇ ਮਨ ਤੱਕ ਪਹੁੰਚਾ ਦੇ, ਚਾਹੇ ਅੱਖਾਂ ਨਾਲ ਦੇਖ ਕੇ ਜੋ ਪੜ੍ਹ ਲਈ ਤੈਂ, ਭਾਵੇਂ ਕੰਨਾਂ ਨਾਲ ਸੁਣ ਕੇ, ਉਹ ਕੋਈ ਵੀ ਮਾਧਿਅਮ ਹੋ ਸਕਦਾ, ਕਿਸੇ ਦੀ ਵੀ ਜ਼ੁਬਾਨ ਤੋਂ ਬੋਲੀ ਹੋ ਸਕਦੀ ਹੈ ਬੋਲ। ਕਦੇ ਕੈਸਟ ਲਾ ਲਈ, ਮੋਬਾਈਲ ਤੇ ਸੁਣ ਲਏ, ਹੋਰ ਵੀ ਕਿੰਨੇ ਸੋਰਸ ਹੈ ਬਈ। ਸੋਰਸ ਅਲੱਗ-ਅਲੱਗ ਹੈ, ਪਰ ਬਾਣੀ ਇੱਕ ਅਕਾਲ ਪੁਰਖ ਦੀ ਹੈ, ਉਹਦਾ ਮਾਲਕ ਉਹੀ ਹੈ। ਇਹ ਤਾਂ ਇੱਕ ਜਰੀਏ ਨੇ। ਹੁਣ ਜਿਸ ਵੀ ਮਰਜ਼ੀ ਤਰੀਕੇ ਦੇ ਨਾਲ ਇੱਛਾ ਦੇ ਮੁਤਾਬਕ ਤੂੰ ਸਰਵਣ ਕਰ ਲੈ, ਇਹਨੇ ਤੇਰੀ ਅੰਤਰ ਆਤਮਾ ਨੂੰ ਸ਼ੁੱਧ ਕਰਨਾ। ਕਿ ਜਿਸ ਤਰ੍ਹਾਂ ਪਾਣੀ ਦਾ ਕੰਮ ਹੈ ਪਿਆਸ ਬੁਝਾਉਣਾ ਹੈ, ਤੇ ਗੁਰਬਾਣੀ ਦਾ ਕੰਮ ਹੈ ਤਪਦੇ ਹਿਰਦੇ ਨੂੰ, ਇਸ ਤੜਫਦੇ ਮਨ ਨੂੰ ਸ਼ਾਂਤੀ ਦੇਣੀ, ਉਹ ਗੁਰਬਾਣੀ ਦਿੰਦੀ ਹੈ। ਅਸਾੜ ਸਹੰਦਾ ਸਰਬ ਸੁਖ। ਕਦੋਂ ਅਸਾੜ ਭਾਵ ਗਰਮੀ ਦੀ ਗੱਲ ਕੀਤੀ ਹੈ, ਕਦੋਂ ਸੁਖਾਵਾ, ਕਦੋਂ ਸੁੱਖ। ਜਿਸ ਬਖਸ਼ੇ ਬੇਪਰਵਾਹ, ਜਿਹਦੇ ਉੱਤੇ ਮਿਹਰ ਹੋ ਗਈ, ਬੰਦਗੀ ਹੋ ਗਈ, ਅਸਾੜ ਦੀ ਧੁੱਪ ਦੇ ਵਾਂਗ ਇਹ ਆਤਮਾ ਦੇ ਰੋਗ ਨੇ, ਤੜਫ ਹੈ, ਜਲਣ ਹੈ, ਨਾਮ ਤੋਂ ਬਗੈਰ ਤੜਫਦੀ ਹੈ, ਅਧੂਰੀ ਹੈ। ਨਾਮ ਹੀ ਤਾਂ ਪ੍ਰਮਾਤਮਾ ਹੈ। ਅੰਮ੍ਰਿਤ ਏਕੋ ਨਾਮ, ਕੇਵਲ ਤੋਂ ਕੇਵਲ ਜੋ ਮ੍ਰਿਤਿੂ ਤੋਂ ਰਹਿਤ ਆ ਪ੍ਰਮਾਤਮਾ ਹੀ ਹੈ ਨਾ। ਬਾਕੀ ਤਾਂ ਸਭ ਅਸੀਂ ਮ੍ਰਿਤਿੂ ਦੀ ਗਿਣਤੀ ਵਿੱਚ ਆਉਂਦੇ ਹਾਂ, ਕਾਲ ਦੇ ਅਧੀਨ ਹੁੰਦੇ ਹਾਂ। ਜੋ ਦਿਖਦਾ ਹੈ ਉਹ ਕਾਲ ਦੇ ਅਧੀਨ ਹੈ, ਜੋ ਨਹੀਂ ਦਿਖਦਾ ਹੈ ਉਹ ਅਕਾਲ ਹੈ, ਉਹ ਨਿਰੰਕਾਰ ਹੈ, ਵਾਹਿਗੁਰੂ ਹੈ।
ਹੁਣ ਬਾਣੀ ਹੈ, ਬਾਣੀ ਮਨ ਸਾਫ਼ ਕਰਦੀ ਹੈ, ਸ਼ੁੱਧ ਕਰਦੀ ਹੈ। ਤੇ ਬਾਣੀ ਨੂੰ ਕਿਉਂ ਪੜ੍ਹੀਦਾ, ਕਿਉਂ ਸਰਵਣ ਕਰੀਦਾ? ਕਿਤੇ ਸਿੱਖਾਂ ਨੇ ਪੁੱਛਿਆ ਦਸਮ ਪਾਤਸ਼ਾਹ ਜੀ ਨੂੰ, ਮਹਾਰਾਜ ਨੂੰ, ਇਹ ਅਕਾਲ ਤੁਸੀਂ ਸਾਨੂੰ ਬਾਣੀ ਦੇ ਨਾਲ ਕਿਉਂ ਜੋੜਦੇ ਹੋ, ਬਾਣੀ ਪੜ੍ਹਨ ਵਾਸਤੇ ਕਿਉਂ ਕਹਿੰਦੇ ਹੋ, ਸੁਣਨ ਵਾਸਤੇ ਕਿਉਂ ਕਹਿੰਦੇ ਹੋ? ਇਹ ਤਾਂ ਗੁਰਬਾਣੀ ਦਾ ਵੀ ਪ੍ਰਮਾਣ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆਸਿਰ ਬਾਣੀ। ਅੱਗੇ ਵੀ ਕਹਿ ਦਿੱਤਾ, ਜਿਨ ਕੋ ਨਦਰ ਕਰਮ ਹੋਵੇ, ਹਿਰਦੇ ਤਿਨਾ ਸਮਾਣੀ। ਕਿ ਬਾਣੀ ਘਰ ਉਹਦੇ ਹੀ ਮਨ 'ਚ ਵਸਦੀ ਹੈ ਜਾ ਕੇ ਜਿਹਦੇ ਕਰਮਾਂ ਦੇ ਵਿੱਚ ਹੈ, ਭਾਵ ਉਸਨੇ ਜਗ੍ਹਾ ਬਣਾ ਕੇ ਰੱਖੀ ਹੋਈ ਹੈ, ਉਸੇ ਜਗ੍ਹਾ ਤੇ ਹੀ ਭਾਈ ਟਿਕਾਣਾ ਹੁੰਦਾ ਹੈ। ਕਿ ਜੇ ਟਿਕਾਣਾ ਹੀ ਨਹੀਂ ਤੇ ਫਿਰ ਕਿੱਥੇ ਆਉਣਾ, ਫਿਰ ਬਾਣੀ ਨਹੀਂ ਆਉਂਦੀ। ਅੰਦਰ ਟਿਕਾਣਾ ਕਿਹੜਾ? ਸ਼ਰਧਾ ਦਾ, ਭਾਵਨਾ ਦਾ, ਪ੍ਰੇਮ ਦਾ, ਪ੍ਰੀਤ ਦਾ। ਇਹ ਟਿਕਾਣੇ ਨੇ ਬਣਾ ਕੇ ਰੱਖਣੇ ਪੈਂਦੇ ਆ ਤੇ ਬਾਣੀ ਆਉਂਦੀ ਹੈ। ਤੇ ਸਿੱਖ ਕਹਿੰਦੇ, ਪਾਤਸ਼ਾਹ ਜੀ ਬਾਣੀ ਪੜ੍ਹਨ ਦਾ ਇਹਦਾ ਕੁਛ ਨਾ ਕੁਛ ਸਾਨੂੰ ਇਹ ਵੀ ਦੱਸੋ ਕਿ ਇਸ ਨਾਲ ਮਿਲਦਾ ਕੀ ਹੈ, ਇਸ ਨਾਲ ਪ੍ਰਾਪਤੀ ਕੀ ਹੁੰਦੀ ਹੈ। ਇਹ ਵੀ ਜ਼ਰੂਰੀ ਹੈ ਨਾ ਵੀ ਇਹਨਾਂ ਹੋਵੇਗਾ ਕੀ। ਤੇ ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ ਭਾਈ, ਜ਼ਰੂਰ ਦੱਸਾਂਗੇ। ਇੱਕ ਦਿਨ ਸ਼ਿਕਾਰ ਖੇਡਦਿਆਂ ਖੇਡਦਿਆਂ ਨਾ ਉਹਨਾਂ ਨੂੰ ਕਿਸੇ ਸਾਧੂ ਨੇ, ਮਹੰਤ ਨੇ, ਕਿਸੇ ਨੇ ਵੀ ਕੁਝ ਭੇਟਾ ਦਿੱਤੀ। ਕੁਝ ਐਸੇ ਪੰਖ ਸਨ ਜਿਹੜੇ ਉਸ ਪੰਛੀ ਦੇ ਸਨ ਜੋ ਅਸਮਾਨ ਵਿੱਚ ਰਹਿੰਦਾ, ਉਹਦੇ ਧਰਤੀ ਤੇ ਕਦੇ ਪੈਰ ਨਹੀਂ ਲੱਗਦੇ, ਭਾਵ ਧਰਤੀ ਵੱਲ ਆਉਂਦੇ ਹੀ ਨਹੀਂ ਉਹ, ਕਿ ਉਹ ਹਵਾ ਦੇ ਵਿੱਚ ਹੀ ਰਹਿੰਦਾ। ਐਸੀਆਂ ਬਹੁਤ ਜੀਵ ਜੰਤੂ ਨੇ ਭਾਈ, ਪੰਛੀ ਨੇ ਜਿਹੜੇ ਅਸਮਾਨ ਦੇ ਵਿੱਚ ਹੀ ਰਹਿੰਦੇ ਆ, ਉੱਥੇ ਉਹਨਾਂ ਨੂੰ ਖੁਰਾਕ ਮਿਲਦੀ ਹੈ, ਉੱਥੇ ਉਹਨਾਂ ਦੇ ਪਰਿਵਾਰ ਵੱਧਦੇ ਆ, ਆਂਡੇ ਦਿੰਦੇ ਆ, ਬੱਚੇ ਦਿੰਦੇ ਆ, ਉੱਥੇ ਹੀ ਵੱਧ ਜਾਂਦੇ ਆ। ਇਹ ਪ੍ਰਕਾਰ ਭਾਵ ਇਸ ਤਰ੍ਹਾਂ ਦਾ ਵਾਹਿਗੁਰੂ ਜਾਣਦਾ ਕਿਵੇਂ ਕੀਤਾ ਹੋਇਆ। ਜਿਵੇਂ ਅਸੀਂ ਧਰਤੀ ਤੇ ਬੈਠੇ ਹਾਂ, ਮੱਛੀਆਂ ਪਾਣੀ 'ਚ ਰਹਿੰਦੀ ਹੈ, ਅਸੀਂ ਪਾਣੀ ਦੇ ਵਿੱਚ ਨਹੀਂ ਰਹਿ ਸਕਦੇ, ਮੱਛੀ ਧਰਤੀ ਤੇ ਨਹੀਂ ਰਹਿ ਸਕਦੀ। ਉਸੇ ਤਰ੍ਹਾਂ ਇਹ ਵੀ ਇੱਕ ਵਾਹਿਗੁਰੂ ਦਾ ਨਿਯਮ ਹੈ ਕਿ ਭਾਈ ਉਹ ਅਸਮਾਨ ਦੇ ਪੰਛੀ ਅਸਮਾਨ 'ਚ ਹੀ ਰਹਿਣਗੇ। ਉਹਨਾਂ ਵਾਸਤੇ ਉਸ ਤਰ੍ਹਾਂ ਦਾ ਭਾਈ ਉੱਥੇ ਮਾਹੌਲ ਕਹਿ ਦਈਏ ਕ੍ਰੀਏਟ ਕੀਤਾ ਹੋਇਆ, ਵਾਹਿਗੁਰੂ ਵੱਲੋਂ ਬਣਾਇਆ ਹੋਇਆ। ਜੋ ਵੀ ਵਿਧੀ ਜਿਵੇਂ ਸਾਨੂੰ ਧਰਤੀ ਤੇ ਰਹਿਣ ਦਾ, ਕਿ ਅਸੀਂ ਇਸ ਤਰ੍ਹਾਂ ਧਰਤੀ ਤੇ ਰਹਿ ਸਕਦੇ ਹਾਂ, ਅਸੀਂ ਪਾਣੀ 'ਚ ਨਹੀਂ ਰਹਿ ਸਕਦੇ, ਤੇ ਪਾਣੀ ਵਾਲੇ ਜੀਵ ਧਰਤੀ ਤੇ ਨਹੀਂ ਰਹਿ ਸਕਦੇ। ਇਹ ਥੋੜ੍ਹੇ ਕਿ ਮੱਛੀਆਂ ਹੁਣ ਤੁਰਦੀਆਂ ਫਿਰਦੀਆਂ ਬਈ, ਹੁਣ ਉਸੇ ਤਰ੍ਹਾਂ ਹੀ ਇਸੇ ਪੰਛੀ ਹੈ ਕਿ ਕੋਈ ਸਾਧੂ ਮਹਾਤਮਾ ਆਏ ਆ ਤੇ ਭੇਟਾ ਦੇ ਤੌਰ ਤੇ ਉਹ ਖੰਭ ਰੱਖ ਦਿੱਤੇ ਚਰਨ। ਹੁਣ ਇਹ ਤਾਂ ਇੱਕ ਸਿੱਖ ਨੂੰ ਸਮਝਾਵਣ ਦਾ ਤਰੀਕਾ ਸੀ, ਸਿੱਖ ਨੂੰ ਸਮਝਾਵਣਾ ਸੀ। ਪੁੱਛਿਆ ਸੀ ਜੋ ਸਵਾਲ ਕਿ ਗੁਰਬਾਣੀ ਪੜ੍ਹਨ ਦਾ ਇਹਦੇ ਨਾਲ ਸਾਨੂੰ ਪ੍ਰਾਪਤੀ ਕੀ ਹੋਵੇਗੀ, ਇਹਦੇ ਨਾਲ ਸਾਨੂੰ ਮਿਲੇਗਾ। ਤੇ ਪਾਤਸ਼ਾਹ ਨੇ ਸਿੰਘਾਂ ਨੂੰ ਕਿਹਾ, ਕਹਿੰਦੇ ਐਂ ਕਰੋ, ਆਹ ਜਿਹੜੇ ਖੰਭ ਨੇ ਨਾ ਤੀਰਾਂ ਨਾਲ ਜੜ ਦਿਓ। ਸਿੱਖ ਹੈਰਾਨ ਆ ਵੀ ਇਹ ਕੀ ਚੱਕਰ ਆ ਬਈ। ਪਰ ਵਾਹਿਗੁਰੂ ਦੀਆਂ ਗੱਲਾਂ ਤਾਂ ਵਾਹਿਗੁਰੂ ਜਾਣਦਾ ਨਾ। ਹੁਣ ਗੁਰੂ ਹੈ, ਗੁਰੂ ਦੇ ਹਰ ਗੱਲ ਵਿੱਚ ਭੇਦ ਹੁੰਦਾ ਹੈ ਕਿ ਹਰ ਗੱਲ ਉਹਨਾਂ ਨੇ ਭੇਦ ਰੱਖੇ ਹੁੰਦੇ ਆ ਵਿੱਚ ਉਹਦੇ, ਉਹ ਭੇਦਾਂ ਨੂੰ ਉਹੀ ਜਾਣਦੇ ਆ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਪਰਚਾ ਪਾਉਣਾ ਹੁੰਦਾ ਸੀ, ਅਨੇਕਾਂ ਪ੍ਰਕਾਰ ਦੀਆਂ ਐਸੀਆਂ ਗੱਲਾਂ ਕਹਿਣੀਆਂ ਕਿ ਦਰਖਤਾਂ ਦੇ ਚੜੋ ਮਠਿਆਈ ਲਾਓ ਤੇ ਹੋਰ ਇਸ ਤਰ੍ਹਾਂ ਦੇ ਕਿੰਨੇ ਹੀ ਕਾਰਜ। ਉਸੇ ਤਰ੍ਹਾਂ ਹੀ ਗੁਰੂ ਅਮਰਦਾਸ ਮਹਾਰਾਜ ਇਮਤਿਹਾਨ ਲੈਣਾ, ਥੜੇ ਬਣਾਉਣੇ ਸ਼ੁਰੂ ਕੀਤੇ। ਹੁਣ ਉਹਨਾਂ ਨੂੰ ਤਾਂ ਪਤਾ ਸੀ ਮੈਂ ਕਿਉਂ ਬਣਾ ਰਿਹਾ, ਉਹਨਾਂ ਦਾ ਅੰਦਰ ਦਾ ਭੇਦ ਤਾਂ ਇਹ ਸੀ ਨਾ ਕਿ ਇਹਨਾਂ ਦੇ ਵਿੱਚੋਂ ਹੁਕਮ ਦੇ ਵਿੱਚ ਪਰਪੱਕ ਕੌਣ ਹੈ, ਹੁਕਮ ਮੰਨਣ ਵਾਲਾ ਕੌਣ ਹੈ। ਇਹ ਥੋੜੀ ਕਿ ਉਹਨਾਂ ਨੇ ਥੜੇ ਉੱਤੇ ਬਹਿਣਾ ਸੀ ਭਾਈ, ਪਰ ਉਹਨਾਂ ਦਾ ਭੇਦ ਉਹ ਹੀ ਜਾਣਦੇ ਸੀ। ਸਿੱਖ ਨੇ ਤਾਂ ਸਿਰਫ ਹੁਕਮ ਮੰਨਿਆ ਜਿਸ ਨੇ ਭਾਈ, ਉਹ ਚੌਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਬਣ ਗਏ ਹੈ। ਉਹ ਭੇਦ ਦੇ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਉਹ ਤਾਂ ਸਿਰਫ ਹੁਕਮ ਮੰਨਦੇ। ਹੁਣ ਸਿੱਖਾਂ ਦੇ ਮਨ 'ਚ ਤਾਂ ਵਿਚਾਰ ਸੀ, ਪਰ ਹੁਕਮ ਮੰਨਿਆ ਭਈ ਲਿਆਂਦੇ। ਤੇ ਪਾਤਸ਼ਾਹ ਜੀ ਕਹਿੰਦੇ, ਲਓ ਭਾਈ ਅੱਜ ਤੁਹਾਡਾ ਇੱਕ ਇਮਤਿਹਾਨ ਹੈ, ਮੈਂ ਤੀਰ ਨੇ ਅਸਮਾਨ ਵੱਲ ਛੱਡਣੇ, ਜਿੱਥੇ ਜਾ ਕੇ ਡਿੱਗਣਗੇ ਜੋ ਸਿੱਖ ਲਿਆਏਗਾ ਚੱਕ ਕੇ ਉਸ ਉਹ ਇਨਾਮ ਦਾ ਹੱਕਦਾਰ ਹੋਏਗਾ। ਤੇ ਸਾਰੇ ਸਿੱਖ ਹੈਰਾਨ ਹੋ ਗਏ, ਇਹ ਕਿਹੜੀ ਖੇਡ ਸਤਿਗੁਰ ਖੇਡ ਰਹੇ। ਹੁਣ ਪਾਤਸ਼ਾਹ ਨੇ ਤੀਰ ਚਲਾਏ ਹੈ, ਇੱਕ ਚਲਾਏ, ਦੋ ਚਲਾਏ, 10 ਚਲਾਏ, ਕੋਈ ਮਾਇਨੇ ਨਹੀਂ ਰੱਖਦਾ, ਤੀਰ ਚਲਾਏ ਬਸ। ਤੇ ਤੀਰ ਚਲਾਏ ਹੈ, ਸਿੱਖ ਲੱਭਦੇ ਫਿਰਦੇ ਹੈ ਕਿ ਅੰਮ੍ਰਿਤ ਵੇਲੇ ਤੋਂ ਸ਼ੁਰੂਆਤ ਹੋਈ, ਦੁਪਹਿਰਾ ਹੋ ਗਿਆ, ਤਰਕਾਲਾਂ ਹੋ ਗਈ ਹੈ, ਸ਼ਾਮ ਹੋ ਗਈ, ਭਾਵ ਸ਼ਾਮ ਹੋ ਗਈ ਹੈ। ਤੇ ਸਿੱਖ ਵਾਪਸ ਆ ਗਏ, ਕਹਿੰਦੇ ਮਹਾਰਾਜ ਅਸੀਂ ਨਹੀਂ ਲੱਭ ਸਕੇ ਤੁਹਾਡੇ ਛੱਡੇ ਹੋਏ ਤੀਰ, ਇਹ ਕਿੱਧਰ ਗਏ ਸਾਨੂੰ ਨਹੀਂ ਪਤਾ, ਤੁਸੀਂ ਉਹੀ ਕਿਰਪਾ ਕਰ ਦਿਓ।
ਕਹਿੰਦੇ ਤੁਸੀਂ ਤਾਂ ਭਾਈ ਉਹ ਤੀਰਾਂ ਨੂੰ ਧਰਤੀ ਤੇ ਲੱਭਦੇ ਫਿਰਦੇ ਹੋ। ਧਰਤੀ ਤੇ ਤਾਂ ਤਦ ਲੱਭਣਾ ਜ਼ਰੂਰੀ ਹੈ ਜੇ ਧਰਤੀ ਤੇ ਉਹ ਆਏ ਹੋਣ। ਸਿੱਖ ਹੋਰ ਹੈਰਾਨ ਕਿ ਅਸਮਾਨ ਵੱਲ ਕੋਈ ਚੀਜ਼ ਸਿੱਟੀ ਉਹ ਥੱਲੇ ਨਾ ਆਵੇ। ਕਹਿੰਦੇ ਮਹਾਰਾਜ ਇਹ ਕਿਵੇਂ ਹੋ ਸਕਦਾ ਕਿ ਤੁਸੀਂ ਤੀਰ ਛੱਡੇ ਹੋਣ, ਜਿੰਨੇ ਮਰਜ਼ੀ ਉੱਚੀ ਜਾਣਾ, ਅਕਸਰ ਨੂੰ ਆਉਣਾ ਤਾਂ ਥੱਲੇ ਹੀ ਸੀ। ਕਹਿੰਦੇ ਨਹੀਂ, ਇਹਨਾਂ ਨਾਲ ਇੱਕ ਖਾਸ ਇੱਕ ਵਿਧੀ ਅਪਣਾਈ ਗਈ, ਇੱਕ ਜੜਤ ਜੜੀ ਗਈ ਕਿ ਤੁਸੀਂ ਦੇਖਿਆ ਸੀ ਨਾ ਜਿਹੜੇ ਮੈਂ ਤੁਹਾਨੂੰ ਤੀਰ ਦਿੱਤੇ ਸੀ, ਉਹਨਾਂ ਨਾਲ ਕਿਹਾ ਸੀ ਖੰਭ ਜੜਾ ਕੇ ਲੈ ਕੇ ਆਓ। ਕਹਿੰਦੇ ਹਾਂਜੀ ਮਹਾਰਾਜ। ਕਹਿੰਦੇ ਉਹ ਖੰਭ ਉਹਨਾਂ ਤੀਰਾਂ ਨੂੰ ਉਸ ਦੇਸ਼ ਲੈ ਕੇ ਜਿੱਥੇ ਦੇ ਉਹ ਵਾਸੀ ਸੀ। ਉਹ ਪੰਛੀ ਇਸ ਧਰਤੀ ਦਾ ਨਹੀਂ ਹੈ। ਉਹਨਾਂ ਨੇ ਵਾਪਸ ਤੈਨੂੰ ਆਉਣ ਨਹੀਂ ਦੇਣਾ ਇਹਨਾਂ ਤੀਰਾਂ ਨੂੰ। ਕਿ ਇਸ ਕਰਕੇ ਭਾਈ ਉਹ ਅਸਮਾਨ ਵੱਲ ਗਏ, ਉਹਨਾਂ ਨੇ ਥੱਲੇ ਆਉਣਾ ਹੀ ਨਹੀਂ ਹੁਣ, ਕਿਉਂਕਿ ਉਹਦੇ ਨਾਲ ਚਲੇ ਗਏ ਨੇ ਜਿਹੜੀ ਉੱਥੋਂ ਦੇ ਵਸਨੀਕ ਦੇ, ਭਾਵ ਅਸਮਾਨ ਦੇ ਪੰਛੀ ਦੇ, ਹਿਮਾਂਜੂ ਪਰਖੀ ਦੇ ਇਹ ਖੰਭ ਸੀ, ਉਹ ਥੱਲੇ ਨਹੀਂ ਆਉਂਦਾ ਤੇ ਤੀਰਾਂ ਨੂੰ ਥੱਲੇ ਕਿਵੇਂ ਆਉਣ ਦੇ ਦਊਗਾ। ਉਸੇ ਤਰ੍ਹਾਂ ਹੀ ਜਿਵੇਂ ਤੁਸੀਂ ਸਵਾਲ ਕੀਤਾ ਸੀ ਗੁਰਬਾਣੀ ਦਾ ਫਾਇਦਾ ਕੀ ਹੈ, ਭਾਈ ਗੁਰਬਾਣੀ ਕਿੱਥੋਂ ਆਈ ਹੈ? ਸਿੱਖ ਕਹਿੰਦੇ ਮਹਾਰਾਜ ਇਹ ਤਾਂ ਅਕਾਲ ਪੁਰਖ ਦੀ ਬਾਣੀ ਹੈ, ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ। ਇਹ ਤਾਂ ਅਕਾਲ ਪੁਰਖ ਨਿਰੰਕਾਰ ਦੀ ਗੁਰਬਾਣੀ ਹੈ। ਤੇ ਪਾਤਸ਼ਾਹ ਕਹਿੰਦੇ ਬਸ ਵੀ ਜਿਸ ਤਰ੍ਹਾਂ ਧਰਤੀ ਤੇ ਉਹ ਖੰਭ ਨਹੀਂ ਆਏ, ਕਿਉਂਕਿ ਉਹ ਖੰਭ ਉਸ ਪੰਛੀ ਦੇ ਹੈ ਜੋ ਅਸਮਾਨ ਦੇ ਵਿੱਚ ਰਹਿੰਦਾ, ਧਰਤੀ ਤੇ ਨਹੀਂ ਆ ਸਕਦਾ। ਕਿ ਉਹ ਖੰਭ ਜਿਸ ਤਰ੍ਹਾਂ ਇਸ ਤੀਰਾਂ ਨੂੰ ਆਪਣੇ ਨਾਲ ਆਪਣੇ ਦੇਸ਼ ਲੈ ਗਏ, ਉਸੇ ਤਰ੍ਹਾਂ ਹੀ ਜਿਹੜੇ ਬਾਣੀ ਦੇ ਨਾਲ ਜੁੜਦੇ ਆ, ਬਾਣੀ ਉਹਨਾਂ ਨੂੰ ਆਪਣੇ ਦੇਸ਼ ਨਿਰੰਕਾਰ ਦੇ ਘਰ ਦੇ ਵਿੱਚ ਲੈ ਜਾਂਦੀ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿ ਗੁਰਬਾਣੀ ਆਪਣੇ ਘਰ ਵਿੱਚ ਲੈ ਜਾਂਦੀ ਹੈ, ਭਾਵ ਨਿਰੰਕਾਰ ਦੇ ਘਰ ਲੈ ਜਾਂਦੀ ਹੈ। ਭਾਈ ਜਿੱਥੋਂ ਬਾਣੀ ਆਈ ਹੈ ਉੱਥੇ ਲੈ ਕੇ ਜਾਏਗੀ ਨਾ, ਜੁੜ ਤਾਂ ਸਹੀ। ਕਿ ਆਪਣੇ ਮਨ ਨੂੰ ਇਸ ਤਰ੍ਹਾਂ ਜੋੜ ਲੈ, ਇਸ ਨਾਲ ਭਾਈ ਉਸ ਨੂੰ ਸਕੰਜਾ ਕੱਸ ਲੈ, ਜਿਵੇਂ ਕਹਿੰਦੇ ਹੁੰਦੇ ਆ ਨਾ, ਵੀ ਇਸ ਤਰ੍ਹਾਂ ਉਹਦੇ ਨਾਲ ਜੁਆਇੰਟ ਹੋ ਜਾਏ, ਅਲੱਗ ਨਾ ਹੋਏ। ਜੋ ਗੁਰ ਕਹੇ ਸੋਈ ਭਲ ਮਾਨ। ਗੁਰਬਾਣੀ ਨਾਲ ਜੁੜਨਾ, ਜੋ ਗੁਰੂ ਕਹਿੰਦਾ ਉਸ ਗੱਲ ਨੂੰ ਮੰਨਣਾ, ਤੇ ਤਦ ਹੀ ਭਾਈ ਉਸ ਦੇਸ਼ ਜਾ ਸਕਦਾ ਹੈ। ਇਹ ਨਹੀਂ ਹੈ ਕਿ ਗੁਰਬਾਣੀ ਦੇ ਅੱਗੇ ਵੀ ਖੜਾ ਤੇ ਮੰਨਦਾ ਗੁਰੂ ਦੀ ਇੱਕ ਵੀ ਨਹੀਂ, ਗੁਰੂ ਹੈਗਾ ਵਾ, ਪਰ ਗੁਰੂ।